ਉਹ ਹਾਂਜੀ, ਗੁੱਡ ਮਾਰਨਿੰਗ ਗਾਇਜ਼, ਕੀ ਹਾਲ ਚਾਲ? I hope ਤੁਸੀਂ ਸਾਰੇ ਠੀਕ ਹੋਵੋਗੇ। ਰਾਧੇ ਰਾਧੇ। ਵੈਸੇ ਤਾਂ ਤੁਸੀਂ ਸਾਰਿਆਂ ਨੇ ਅੱਜ ਦੇਖ ਹੀ ਲਿਆ ਹੋਣਾ ਮੇਰਾ ਕੈਪਸ਼ਨ ਵੀ ਔਰ ਮੇਰਾ ਜਿਹੜਾ ਥੰਬਨੇਲ ਹੈਗਾ ਉਹ ਵੀ, ਕਿ ਅੱਜ ਜਿਹੜਾ ਹੈਗਾ ਕੋਈ ਵਲੌਗ ਨਹੀਂ ਹੈਗਾ। ਅੱਜ ਦਾ ਇੱਕ ਟੌਪਿਕ ਐਦਾਂ ਦਾ ਟੌਪਿਕ ਹੈ ਜਿਹਦੇ ਪਰ ਮੈਨੂੰ ਲੱਗਿਆ ਕਿ ਵੀਡੀਓ ਬਣਾਉਣੀ ਨਾ ਬਹੁਤ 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 ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਮੇਰੇ ਨਾ ਇੱਕ ਦੋਸਤ ਦੀ ਗੱਲ ਨਹੀਂ ਹੈਗੀ, ਘੱਟੋ ਘੱਟ ਦਸ ਬਾਰਾਂ ਦੋਸਤਾਂ ਨੇ ਮੇਰੇ ਨਾਲ ਇਹੀ ਸੇਮ ਗੱਲ ਸ਼ੇਅਰ ਕੀਤੀ ਕਿ ਸਾਡੇ ਮੋਮ ਡੈਡ ਜਿਹੜੇ ਹੈਗੇ ਨਾ ਬਹੁਤ ਜ਼ਿਆਦਾ ਪ੍ਰੈਸ਼ਰ ਬਣਾਉਂਦੇ, ਕਿਸੇ ਨੂੰ ਕਿਸੇ ਦੇ ਨੌਕਰੀ ਲਈ, ਕਿਸੇ ਨੂੰ ਵਿਆਹ ਦੇ ਲਈ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ, ਮਤਲਬ ਬਹੁਤ ਸਾਰੇ ਅਲੱਗ-ਅਲੱਗ ਟੌਪਿਕ ਹੈ। ਤਾਂ ਅੱਜ ਦਾ ਜਿਹੜਾ ਸਾਡਾ ਟੌਪਿਕ ਹੈਗਾ ਉਹ ਇਹ ਹੈ ਕਿ ਮੋਮ ਡੈਡ ਅੱਜ ਕਲਯੁਗ 'ਚ ਕਲਯੁਗ 'ਚ ਅੱਜ ਦੇ ਟਾਈਮ 'ਚ ਕਿੱਦਾਂ ਆਪਣੇ ਬੱਚਿਆਂ ਪਰ ਪ੍ਰੈਸ਼ਰ ਬਣਾਉਂਦੇ ਔਰ ਬੱਚੇ ਆਪਣੇ ਮੋਮ ਡੈਡ ਨੂੰ ਕਿੱਦਾਂ ਕਿੱਦਾਂ ਤੰਗ ਕਰਦੇ। ਤਾਂ ਚਲੋ ਅੱਜ ਦਾ ਟੌਪਿਕ ਸ਼ੁਰੂ ਕਰਦੇ ਹਾਂ। ਟੌਪਿਕ ਸ਼ੁਰੂ ਕਰਨੇ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਦੱਸ ਦੇਵਾਂ ਕਿ ਮੈਂ ਆਪਣੇ ਮੋਮ ਡੈਡ ਨੂੰ ਬਹੁਤ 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 ਜ਼ਿਆਦਾ ਪਿਆਰ ਕਰਦਾ, ਕਿਉਂਕਿ ਐਟ the and family ਹੀ ਤੁਹਾਡੇ ਨਾਲ ਸਟੈਂਡ ਕਰਦੀ, ਹੋਰ ਕੋਈ ਨਹੀਂ ਰੁਕਦਾ। ਦੇਖੋ, ਮੰਮੀ ਪਾਪਾ, ਭਾਈ ਭੈਣ ਔਰ ਤੁਹਾਡੀ ਰਿਸ਼ਤੇਦਾਰੀ, ਇਹ ਤੋਂ ਇਲਾਵਾ ਦੁਨੀਆ 'ਚ ਕੋਈ ਤੁਹਾਡਾ ਸਗਾ ਨਹੀਂ ਹੈ। ਇੱਕ ਦੋਸਤੀ ਦਾ ਜਿਹੜਾ ਰਿਸ਼ਤਾ ਹੈਗਾ ਨਾ ਉਹ ਬੜਾ ਵਧੀਆ ਹੁੰਦਾ ਜੇ ਤੁਹਾਡੀ ਪਿਓਰ ਦੋਸਤੀ ਹੈ ਬਿਨਾਂ ਕੋਈ ਮਤਲਬ ਤੋਂ। ਤਾਂ ਔਰ ਹਾਂ, ਇੱਕ ਗੱਲ ਮੈਂ ਹੋਰ ਦੱਸਣਾ ਚਾਹੁੰਦਾ, ਗੀਤਾ 'ਚ ਤਾਂ ਦੇਖੋ ਪਹਿਲੇ ਲਿਖ ਦਿੱਤਾ ਵਾ ਕਿ ਕੋਈ ਮਾਂ ਨਹੀਂ, ਕੋਈ ਬਾਪ ਨਹੀਂ, ਕੋਈ ਭਾਈ ਨਹੀਂ, ਕੋਈ ਭੈਣ ਨਹੀਂ, ਇਸ ਦੁਨੀਆ 'ਚ ਤੁਸੀਂ ਇਕੱਲੇ ਹੋ। ਤਾਂ ਬਸ ਅੱਜ ਦਾ ਟੌਪਿਕ ਅਸੀਂ ਇੱਥੇ ਸ਼ੁਰੂ ਕਰਦੇ ਹਾਂ। ਦੇਖੋ ਗਾਇਜ਼, ਮਾਂ-ਬਾਪ ਦਾ ਜਿਹੜਾ ਸਭ ਤੋਂ ਸਭ ਤੋਂ ਸਭ ਤੋਂ ਕਾਮਨ ਜਿਹੜਾ ਤਾਨਾ ਹੁੰਦਾ ਨਾ, ਉਹ ਪਤਾ ਕਿਆ ਹੁੰਦਾ? ਕਿ ਅਸੀਂ ਤੁਹਾਨੂੰ ਪੈਦਾ ਕੀਤਾ, ਪੜ੍ਹਾਇਆ, ਲਿਖਾਇਆ, ਪਾਲਿਆ, ਪੋਸਿਆ, ਇਹ ਦਿਨ ਦਿਖਾਉਣ ਲਈ ਕਿ ਤੁਸੀਂ ਸਾਡਾ ਕਹਿਣਾ ਨਾ ਮੰਨੋ। ਇਹ ਸਭ ਤੋਂ ਜ਼ਿਆਦਾ ਇਮੋਸ਼ਨਲ ਨਾ ਇਹ ਵਾਲਾ ਡਾਇਲੋਗ ਕਰਦਾ ਉਹਨਾਂ ਦਾ, ਔਰ ਇਹ ਡਾਇਲੋਗ 'ਚ ਨਾ ਬਹੁਤ ਸਾਰੇ ਬੱਚੇ ਫਸ ਜਾਂਦੇ ਵਿਚਾਰੇ, ਉਹਨਾਂ ਦੀਆਂ ਗੱਲਾਂ ਸੁਣ ਕੇ ਕਹਿੰਦੇ ਕਿ ਠੀਕ ਹੈ, ਅਸੀਂ ਆਪਣੇ ਦਿਲ ਪਰ ਪੱਥਰ ਰੱਖ ਲੈਣਾ, ਤੁਸੀਂ ਭਾਈ ਦੇਖ ਲਓ ਜੋ ਕਰਾਉਣਾ ਕਰਾ ਦਿਓ। ਅਗਰ ਕਮਰਸ ਨਹੀਂ ਰੱਖਣੀ ਤਾਂ ਕੋਈ ਨਹੀਂ, ਜੇ ਤੁਸੀਂ ਕਹਿੰਦੇ ਨਾਨ ਮੈਡੀਕਲ ਰੱਖਣਾ ਤਾਂ ਮੈਂ ਨਾਨ ਮੈਡੀਕਲ ਰੱਖ ਲੈਂਦਾ, ਜਿੱਦਾਂ ਮਾਂ-ਬਾਪ ਕਹਿੰਦੇ ਬੱਚੇ ਉੱਦਾਂ ਕਰ ਲੈਂਦੇ। ਠੀਕ ਹੈ, ਤੁਸੀਂ ਕਹਿੰਦੇ ਬਿਜ਼ਨਸ ਨਹੀਂ ਕਰਨਾ, ਨੌਕਰੀ ਕਰਨੀ, ਤਾਂ ਮੈਂ ਨੌਕਰੀ ਕਰ ਲੈਂਦਾ। ਠੀਕ ਹੈ, ਪੱਚੀ ਦੇ ਹੋ ਗਏ, ਵਿਆਹ ਕਰਾਉਣਾ, ਤਾਂ ਠੀਕ ਹੈ ਜੀ, ਅਸੀਂ ਵਿਆਹ ਕਰਾ ਲੈਂਦੇ ਹਾਂ। ਬਹੁਤ ਸਾਰੇ ਬੱਚੇ ਹੁੰਦੇ ਔਰ ਕੁਛ ਹੁੰਦੇ ਮੇਰੇ ਵਰਗੇ ਢੀਠ ਬੇਸ਼ਰਮ ਜਿਹੜੇ ਆਪਣੇ ਮੰਮੀ ਪਾਪਾ ਦੀ ਗੱਲ ਨਹੀਂ ਮੰਨਦੇ। ਪਰ ਯਾਰ ਮੇਰੇ ਮੰਮੀ ਪਾਪਾ ਨਾ ਸੱਚੀ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਔਰ ਮੈਂ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ। ਤਾਂ ਪਰ ਲੇਕਿਨ ਮੈਂ ਨਾ ਉਹਨਾਂ ਦਾ ਕਹਿਣਾ ਨਹੀਂ ਮੰਨਦਾ, ਕੁਛ ਕੁਛ ਜਗ੍ਹਾ ਮੰਨ ਲੈਂਦਾ, ਕੁਛ ਕੁਛ ਜਗ੍ਹਾ ਨਹੀਂ ਮੰਨਦਾ, ਕਿਉਂਕਿ ਲਾਈਫ ਦੇ ਨਾ ਤੁਸੀਂ ਦੋ ਡਿਸੀਜਨ ਜਿਹੜੇ ਹੈਗੇ ਨਾ, ਮੈਂ ਕਹਿੰਦਾ ਕਿ ਤੁਹਾਡੇ ਮੋਮ ਡੈਡ ਕਹਿੰਦੇ ਕੱਪੜੇ ਨਹੀਂ ਲੈਣੇ, ਨਾ ਲਓ, ਉਹ ਕਹਿੰਦੇ ਸੌ ਰੁਪਏ ਵਾਲੀ ਟੀ-ਸ਼ਰਟ ਪਾਣੀ, ਪਾ ਲਓ, ਉਹ ਕਹਿੰਦੇ ਦੋ ਸੌ ਰੁਪਏ ਵਾਲੇ ਬੂਟ ਪਾਣੇ, ਪਾ ਲਓ, ਪਰ ਲੇਕਿਨ ਦੋ ਡਿਸੀਜਨ ਜਿਹੜੇ ਹੈਗੇ ਨਾ ਉਹ ਆਪਣੇ ਮੋਮ ਡੈਡ ਦੀ ਮਰਜ਼ੀ ਨਾਲ ਨਾ ਕਰਿਓ, ਉਹਨਾਂ ਦੀ ਸਲਾਹ ਜ਼ਰੂਰ ਲਿਓ, ਪਰ ਲੇਕਿਨ ਮਰਜ਼ੀ ਆਪਣੀ ਕਰਿਓ। ਕਿਉਂਕਿ ਔਰ ਮਾਂ-ਬਾਪ ਨੂੰ ਵੀ ਮੈਂ ਇਹੀ ਗੱਲ ਕਹਿੰਦਾ ਕਿ ਇਹ ਦੋ ਡਿਸੀਜਨ 'ਚ ਤੁਸੀਂ ਇੰਟਰਫੇਅਰ ਨਾ ਕਰਿਓ। ਪਹਿਲਾ ਡਿਸੀਜਨ ਕਿ ਸਾਡੇ ਬੱਚੇ ਨੇ ਕਿਆ ਪੜ੍ਹਨਾ ਔਰ ਕਿਆ ਆਪਣੀ ਲਾਈਫ 'ਚ ਕਰਨਾ, ਨੌਕਰੀ ਕਰਨੀ ਕਿ ਬਿਜ਼ਨਸ ਕਰਨਾ ਔਰ ਵਿਆਹ ਵਾਲਾ ਡਿਸੀਜਨ, ਇਹ ਇੰਟਰਫੇਅਰ ਨਾ ਕਰਿਓ, ਕਿਉਂਕਿ ਇਹ ਦੋ ਡਿਸੀਜਨ ਜਿਹੜੇ ਹੈਗੇ ਨਾ ਪੂਰੀ ਲਾਈਫ ਤੁਹਾਡੇ ਨਾਲ ਚੱਲਦੇ। ਇਹਨਾਂ ਦੋਨਾਂ ਚੋਂ ਇੱਕ ਵੀ ਤੁਹਾਡਾ ਡਿਸੀਜਨ ਖਰਾਬ ਹੋ ਗਿਆ ਤਾਂ ਤੁਹਾਡੀ ਪੂਰੀ ਲਾਈਫ ਨਰਕ ਬਣ ਜਾਂਦੀ ਔਰ ਤੁਹਾਨੂੰ ਤੁਹਾਡੇ ਬੱਚਿਆਂ ਨੇ ਪੂਰੀ ਉਮਰ ਤਾਨਾ ਮਾਰਨਾ ਕਿ ਪਾਪਾ, ਮੈਂ ਤਾਂ ਬੋਲਦਾ ਸੀ ਕਿ ਮੈਂ ਬਿਜ਼ਨਸ ਕਰਨਾ, ਦੇਖ ਲਓ ਤੁਹਾਡੀ ਵਜ੍ਹਾ ਨਾਲ ਮੈਂ ਨੌਕਰੀ ਕਰਿਆ ਕਰਦਾ ਨਾ, ਤਾਂ ਮੇਰਾ ਇੰਨਾ ਬੁਰਾ ਹਾਲ ਹੈ। ਕਿ ਪਾਪਾ ਦੇਖ ਲਓ, ਤੁਸੀਂ ਬੋਲਿਆ ਸੀ ਨਾ ਵਿਆਹ ਕਰਾ ਲੈ ਇਹਦੇ ਨਾਲ, ਤਾਂ ਮੈਂ ਵਿਆਹ ਕਰਾ ਲਿਆ, ਦੇਖੋ ਹੁਣ ਇੱਦਾਂ ਤੰਗ ਕਰਿਆ ਕਰਦੀ। ਇਸ ਕਰਕੇ ਇਹ ਜਿਹੜੇ ਡਿਸੀਜਨ ਹੈਗੇ ਨਾ ਬੱਚਿਆਂ ਪਰ ਛੱਡ ਦਿਓ, ਆਪਣੀ ਸਿਰਫ ਸਲਾਹ ਦਿਓ ਤਾਂ ਕਿ ਤੁਸੀਂ ਉਹਨਾਂ ਨੂੰ ਤਾਨਾ ਮਾਰ ਦਿਓ ਅਗਰ ਕਿ ਬੱਚਿਆਂ ਦਾ ਕੋਈ ਡਿਸੀਜਨ ਗਲਤ ਹੋ ਜਾਏ। ਔਰ ਇਸ ਇਸ ਗੱਲ 'ਚ ਨਾ ਮੈਂ ਬਹੁਤ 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 ਜ਼ਿਆਦਾ ਲੱਕੀ ਹੈ ਕਿ ਮੇਰੇ ਮੰਮੀ ਪਾਪਾ ਮੈਨੂੰ ਕਰਦੇ ਕਿ ਨਹੀਂ ਕਰਦੇ। ਮੰਮੀ, ਕਮੈਂਟ ਕਰਕੇ ਦੱਸਿਓ, ਠੀਕ ਹੈ, ਕਿ ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰਦੇ ਕਿ ਨਹੀਂ। ਦੇਖੋ, ਮੈਨੂੰ ਕੋਈ ਇੰਨਾ ਜ਼ਿਆਦਾ ਪ੍ਰੈਸ਼ਰ ਨਹੀਂ ਹੈ, ਕੋਈ ਮੇਰੇ ਘਰ ਇੱਦਾਂ ਨਹੀਂ ਹੁੰਦਾ ਕਿ ਜੇ ਤੂੰ ਵਿਆਹ ਨਹੀਂ ਕਰਾਇਆ ਤਾਂ ਮੈਂ ਗੋਲੀ ਖਾ ਲੈਣੀ, ਤਾਂ ਮੈਂ ਇਹ ਕਰ ਲੈਣਾ, ਮੈਂ ਉਹ ਕਰ ਲੈਣਾ। ਨਾ ਸਾਡੇ ਘਰ ਕਦੀ ਇੱਦਾਂ ਲੜਾਈ ਹੁੰਦੀ, ਕਦੀ ਮੈਨੂੰ ਇੰਨਾ ਜ਼ਿਆਦਾ ਇਹਨਾਂ ਨੇ ਪ੍ਰੈਸ਼ਰਾਈਜ਼ ਨਹੀਂ ਕੀਤਾ। ਇਹਨਾਂ ਨੇ ਬਸ ਮੈਨੂੰ ਇੱਕ ਦੋ ਵਾਰ ਬੋਲਿਆ ਕਿ ਇੱਦਾਂ ਪੁੱਤ, ਇੰਨੀ ਉਮਰ ਹੋ ਗਈ ਤੇਰੀ, ਛੱਬੀ ਸਾਲ ਹੋ ਗਈ, ਹੁਣ ਵਿਆਹ ਕਰਾ ਲੈ। ਤਾਂ ਮੈਂ ਇਹਨਾਂ ਨੂੰ ਬੋਲਿਆ ਕਿ I need my time, ਥੋੜ੍ਹਾ ਜਿਹਾ ਟਾਈਮ ਦਿਓ। ਤਾਂ ਬੋਲਦੇ ਠੀਕ ਹੈ, it's okay, take your time. ਤਾਂ ਫਿਰ ਮੈਂ ਉਹਨਾਂ ਨੂੰ ਕਿਹਾ ਠੀਕ ਹੈ, ਮੈਂ ਤਾਂ ਭਾਈ ਕੋਈ ਲੱਭੀ ਨਹੀਂ ਹੈਗੀ, ਤੁਸੀਂ ਮੇਰੇ ਲਈ ਜਿਹੜੀ ਹੈਗੀ ਕੁੜੀ ਲੱਭ ਦਿਓ, ਜਦ ਮੇਰਾ ਮਨ ਕਰੂੰਗਾ ਤਾਂ ਮੈਂ ਵਿਆਹ ਕਰਾਊਂਗਾ, ਠੀਕ ਹੈ। ਪਰ ਇਹ ਨਹੀਂ ਕਿ ਤੁਸੀਂ ਮੈਨੂੰ ਰੋਜ਼ ਰੋਜ਼ ਤੰਗ ਕਰੋ ਕਿ ਇੱਦਾਂ ਇੱਦਾਂ, ਕਿਉਂਕਿ ਅੱਜ ਕੱਲ੍ਹ ਉਹ ਜ਼ਮਾਨੇ ਨਹੀਂ ਰਹੇ ਕਿ ਹੁਣ ਪੰਦਰਾਂ ਅਠਾਰਾਂ ਸਾਲ 'ਚ, ਵੀਹ ਸਾਲ 'ਚ ਵਿਆਹ ਕਰਾ ਲਓ, ਕਿਉਂਕਿ ਰਿਸਪੋਂਸੀਬਿਲਟੀਜ਼ ਵੱਧ ਗਈ ਵੀਆਂ, ਖਰਚੇ ਬਹੁਤ ਜ਼ਿਆਦਾ ਵੱਧ ਗਏ ਹੋਏ। ਤੁਸੀਂ ਦੇਖ ਲਓ ਨੈੱਟ ਦੇ ਰਿਚਾਰਜ ਇੰਨੇ ਮਹਿੰਗੇ ਹੋ ਗਏ, ਮਤਲਬ ਐਂਬੀਸ਼ੀਅਸ ਹੋ ਗਏ ਅੱਜ ਕੱਲ੍ਹ ਕੁੜੀਆਂ ਵੀ ਮੁੰਡੇ ਵੀ, ਤਾਂ ਇਸ ਕਰਕੇ ਉਹਨਾਂ ਨੂੰ ਇਸ ਗੱਲ ਲਈ ਟਾਈਮ ਚਾਹੀਦਾ। ਹੁਣ ਮੈਂ ਜਿਹੜੀ ਅਸਲੀ ਗੱਲ ਇਹ ਹੈ, ਇਹਦੇ ਪਰ ਮੈਂ ਅੱਜ ਗੱਲ ਕਰਨਾ ਨਹੀਂ ਚਾਹੁੰਦਾ ਸੀ ਵੈਸੇ, ਕਿਉਂਕਿ ਮੈਨੂੰ ਪਤਾ ਕਈ ਲੋਕਾਂ ਨੇ ਨਾ ਮੇਰਾ ਵਿਰੋਧ ਕਰ ਦੇਣਾ, ਬੱਚਿਆਂ ਨੇ ਨਹੀਂ ਕਰਨਾ, ਜਿਹੜੇ ਉਹਨਾਂ ਦੇ ਮੋਮ ਡੈਡ ਹੈਗੇ ਨੇ ਉਹਨਾਂ ਨੇ ਕਰਨਾ ਕਿ ਤੂੰ ਸਾਡੇ ਬੱਚੇ ਵਿਗਾੜਤੇ, ਲੇਕਿਨ ਇਹ ਜ਼ਰੂਰੀ ਥਾ ਇਸ ਟੌਪਿਕ ਪਰ ਗੱਲ ਕਰਨੀ। ਹੁਣ ਮੇਰੇ ਦੋਸਤਾਂ ਦੀ ਸਭ ਤੋਂ ਬੜੀ ਸ਼ਿਕਾਇਤ ਮੇਰੇ ਕੋਲ ਇਹ ਆਂਦੀ ਕਿ ਯਾਰ ਅਸੀਂ ਨਾ ਆਪਣੇ ਮੋਮ ਡੈਡ ਦੇ ਸਾਰੇ ਸਾਰੇ ਕਹਿਣੇ ਮੰਨ ਤਾਂ ਲੈਂਦੇ, ਪਰ ਅਸੀਂ ਨਾ ਉਹਨਾਂ ਦੇ ਡਿਸੀਜਨਸ ਨਾਲ ਨਾ ਖੁਸ਼ ਨਹੀਂ ਹੈਗੇ, ਕਿਉਂਕਿ ਬਚਪਨ ਤੋਂ ਲੈ ਕੇ ਹੁਣ ਤੱਕ ਸਾਡੇ ਸਾਰੇ ਜਿਹੜੇ ਡਿਸੀਜਨਸ ਹੈਗੇ ਨਾ ਉਹ ਸਾਡੇ ਮੋਮ ਡੈਡ ਨੇ ਲਏ, ਚਾਹੇ ਕਿ ਉਹ ਸਾਨੂੰ ਅੱਛੇ ਲੱਗਣ ਚਾਹੇ ਨਾ ਲੱਗਣ। ਪਰ ਮੈਂ ਪੇਰੈਂਟਸ ਨੂੰ ਵੀ ਇਹ ਗੱਲ ਪੁੱਛਣਾ ਚਾਹੁੰਦਾ ਕਿ ਅਗਰ ਤੁਸੀਂ ਸਾਰੇ ਡਿਸੀਜਨਸ ਆਪ ਹੀ ਲਈ ਜਾਓਗੇ ਤਾਂ ਤੁਹਾਡੇ ਬੱਚਿਆਂ ਨੂੰ ਡਿਸੀਜਨਸ ਲੈਣੇ ਕਦ ਆਉਣੇ? ਮਤਲਬ ਕਿ ਤੁਹਾਡੇ ਡਿਸੀਜਨਸ ਲੈਣੇ ਦੀ ਜਿਹੜੀ ਪਾਵਰ ਹੈਗੀ ਉਹ ਬੱਚਿਆਂ ਕੋਲ ਆਉਣੀ ਨਹੀਂ। ਦੇਖੋ, ਹਰ ਇੱਕ ਬੰਦੇ ਨੇ ਇੱਕ ਨਾ ਦਿਨ ਤਾਂ ਜਾਣਾ ਹੀ ਆ, ਚਾਲੀ ਸਾਲ ਮੈਕਸੀਮਮ, ਪੰਜਾਹ ਸਾਲ, ਸੱਠ ਸਾਲ, ਸੱਤਰ ਸਾਲ, ਮੈਂ ਕਹਿੰਦਾ ਸੱਤਰ ਤੋਂ ਬਾਅਦ ਤਾਂ ਕੋਈ ਕੋਈ ਪੁੱਜ ਵੀ ਜਾਊਗਾ ਕਿ ਚਲੋ ਜ਼ਿਆਦਾ ਹੀ ਫਿੱਟ ਹੈ ਕਿ ਅੱਸੀ ਸਾਲ। ਉਸ ਤੋਂ ਬਾਅਦ ਕਿਆ ਹੋਣਾ? ਅੱਸੀ ਸਾਲ ਜਦੋਂ ਤੁਸੀਂ ਹੋਣਾ ਤਾਂ ਤੁਹਾਡੇ ਬੱਚੇ ਹੋਣੇ ਪੰਜਾਹ ਸਾਲ, ਬਵੰਜਾ ਸਾਲ ਦੇ, ਔਰ ਉਹਨਾਂ ਪੰਜਾਹ ਔਰ ਬਵੰਜਾ ਸਾਲ ਦੇ ਬੱਚਿਆਂ 'ਚ ਵੀ ਬੜਿਆਂ 'ਚ, ਈਵਨ ਕਿ ਉਹਨਾਂ ਦੇ ਵੀ ਬੱਚੇ ਹੋ ਜਾਣੇ, ਪਰ ਲੇਕਿਨ ਉਹਨਾਂ 'ਚ ਡਿਸੀਜਨ ਟੇਕਿੰਗ ਦੀ ਜਿਹੜੀ ਐਬਿਲਿਟੀ ਆ ਉਹ ਹੋਣੀ ਨਹੀਂ ਹੈ। ਤੁਸੀਂ ਆਪ ਸੋਚੋ ਕਿ ਉਹਨਾਂ ਨੇ ਕਿੰਨਾ ਜ਼ਿਆਦਾ ਤੰਗ ਹੋਣਾ। ਕੁਛ ਕੁਛ ਨਾ ਬੱਚਿਆਂ ਨੂੰ ਗਲਤੀਆਂ ਵੀ ਕਰਨ ਦੇਣੀਆਂ ਚਾਹੀਦੀਆਂ, ਮਤਲਬ ਉਹਨਾਂ ਨੂੰ ਸਮਝਾਉਣਾ ਚਾਹੀਦਾ ਕਿ ਇਹ ਕਰਨ ਨਾਲ ਇੱਦਾਂ ਹੀ ਗਲਤ ਹੋਣਾ, ਪਰ ਲੇਕਿਨ ਉਹਨਾਂ ਨੂੰ ਫੋਰਸ ਨਾ ਕਰੋ, ਨਾ ਕਰੋ, ਬੱਚਾ ਆਪਣੀ ਮਰਜ਼ੀ ਨਾਲ ਕਰਦੇ। ਜਦੋਂ ਗਲਤੀ ਹੁੰਦੀ ਤਾਂ ਉਹਨਾਂ ਨੂੰ ਰਿਅਲਾਈਜ਼ ਹੁੰਦਾ ਕਿ ਨਹੀਂ, ਮੇਰੇ ਮੋਮ ਡੈਡ ਜਿਹੜੇ ਹੈਗੇ ਠੀਕ ਗੱਲ ਕਹਿੰਦੇ ਸੀ। ਇਹ ਨਹੀਂ ਕਹਿੰਦੇ ਕਿ ਇਹਨਾਂ ਉਹਨਾਂ ਨੂੰ ਵੀ, ਮਤਲਬ ਕਿ ਬੱਚਿਆਂ ਨੂੰ ਵੀ ਇਹ ਆਪ ਰਿਅਲਾਈਜ਼ ਹੋਣ ਦਿਓ ਕਿ ਤਜਰਬਾ ਵੀ ਜਿਹੜਾ ਹੈਗਾ ਇੱਕ ਚੀਜ਼ ਹੁੰਦੀ।
ਬਹੁਤ ਸਾਰੀਆਂ ਗੱਲਾਂ ਇੱਦਾਂ ਦੀਆਂ ਹੁੰਦੀਆਂ ਕਿ ਮੇਰੇ ਪਾਪਾ ਮੈਨੂੰ ਮੇਰੇ ਬਿਜ਼ਨਸ 'ਚ ਸਿਖਾਉਂਦੇ, ਮੇਰੀ ਮੰਮੀ ਦੀਆਂ ਜਿਹੜੀਆਂ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਮੈਂ ਦੇਖੀਆਂ ਕਿ ਹਾਂ ਠੀਕ ਹੈ ਭਾਈ, ਸਹੀ ਹੁੰਦੀਆਂ। ਇਸ ਕਰਕੇ ਮੈਂ ਬੱਚਿਆਂ ਨੂੰ ਵੀ ਕਹਿੰਦਾ ਆਪਣੇ ਮੋਮ ਡੈਡ ਦਾ ਕਹਿਣਾ ਮੰਨ ਲਿਆ ਕਰੋ, ਲੇਕਿਨ ਇਹ ਦੋ ਕਹਿਣੇ ਜਿਹੜੇ ਹੈਗੇ ਨਾ, ਨਾ ਮੰਨੋ। ਹੁਣ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ। ਮੇਰੀ ਮੰਮੀ ਕਹਿੰਦੇ ਥੇ ਕਿ ਭਾਈ, ਮੇਰੇ ਮੰਮੀ ਨਹੀਂ, ਪਾਪਾ ਜ਼ਿਆਦਾ ਇੰਟਰਫੇਅਰ ਕਰਦੇ ਥੇ। ਮੇਰੇ ਪਾਪਾ ਕਹਿੰਦੇ ਥੇ ਕਿ ਪੁੱਤ ਤੂੰ ਨਾ ਕਾਮਰਸ ਰੱਖ ਲੈ। ਅੱਛਾ, ਇੰਨੀ ਲੜਾਈ ਹੋਈ, ਪਾਪਾ ਬੋਲਦੇ ਕਿ ਕਾਮਰਸ ਰੱਖ ਲੈ, ਨਹੀਂ ਤਾਂ ਮੈਂ ਤੇਰੀ ਫੀਸ ਨਹੀਂ ਭਰਨੀ। ਮੈਂ ਕਿਹਾ ਮੈਂ ਤਾਂ ਨਹੀਂ ਕਾਮਰਸ ਰੱਖਦਾ, ਨਾ ਮੇਰਾ ਇੰਟਰਸਟ। ਅੱਛਾ ਜੀ, ਯਾਰ ਨੇ ਰੱਖ ਲਿਆ ਨਾਨ ਮੈਡੀਕਲ। ਫਿਰ ਮੈਂ ਬੋਲਿਆ ਕਿ ਮੈਂ ਫਾਰਮੇਸੀ ਕਰਨੀ, ਚਲੋ ਉਸ ਗੱਲ ਨੂੰ ਐਗਰੀ ਹੋ ਗਏ। ਫਾਰਮੇਸੀ ਤੋਂ ਬਾਅਦ ਮੇਰੇ ਪਰ ਇਹਨਾਂ ਨੇ ਸਭ ਤੋਂ ਬੜਾ ਪ੍ਰੈਸ਼ਰ ਪਤਾ ਕਿਆ ਬਣਾਇਆ? ਸਭ ਤੋਂ ਬੜਾ ਪ੍ਰੈਸ਼ਰ ਬਣਾਇਆ ਕਿ ਭਾਈ ਨੌਕਰੀ ਕਰਨੀ, ਚਾਹੇ ਅੱਠ ਹਜ਼ਾਰ ਦੀ ਕਰੋ। ਹੁਣ ਮੈਂ ਦੇਖੋ, ਹਰ ਇੱਕ ਬੰਦੇ ਦੀ ਨਾ ਆਪਣੀ ਆਪਣੀ ਨੇਚਰ ਹੁੰਦੀ, ਕੋਈ ਬੰਦਾ ਨੌਕਰੀ ਕਰਕੇ ਖੁਸ਼ ਹੁੰਦਾ, ਕੋਈ ਨੌਕਰੀ ਕਰਕੇ ਨਹੀਂ ਖੁਸ਼ ਹੁੰਦਾ। ਹੁਣ ਜਿਹੜਾ ਸਾਡਾ ਮਾਨਵ ਹੈ ਨਾ, ਉਹਦਾ ਸ਼ੁਰੂ ਤੇ ਹੀ ਇੱਕੋ ਐਂਬੀਸ਼ਨ ਰਿਹਾ ਕਿ ਮੈਂ ਆਊਟ ਆਫ ਇੰਡੀਆ ਜਾਣਾ ਔਰ ਉੱਥੇ ਮੈਂ ਜੌਬ ਕਰਨੀ। ਉਹਦਾ ਬਿਜ਼ਨਸ ਦਾ ਕੋਈ ਪਲਾਨ ਨਹੀਂ ਥਾ। ਪਰ ਮੇਰਾ ਸ਼ੁਰੂ ਤੋਂ ਪਲਾਨ ਇਹੀ ਥਾ ਕਿ ਮੈਂ ਬਿਜ਼ਨਸ ਹੀ ਕਰਨਾ, ਚਾਹੇ ਮੈਂ ਦੋ ਹਜ਼ਾਰ, ਤਿੰਨ ਹਜ਼ਾਰ, ਪੰਜ ਹਜ਼ਾਰ ਮਹੀਨਾ ਹੀ ਕਮਾਵਾਂ, ਨੌਕਰੀ ਨਾਲ ਤੇ ਘੱਟ ਕਮਾਵਾਂ, ਪਰ ਮੈਂ ਬਿਜ਼ਨਸ ਹੀ ਕਰੂੰਗਾ, ਕਿਉਂਕਿ ਮੈਨੂੰ ਆਪਣੀ ਐਬਿਲਿਟੀ ਪਰ ਯਾਰ ਪੂਰਾ ਯਕੀਨ ਥਾ ਕਿ ਮੈਂ ਚੌਵੀ ਚੋਂ ਚੌਵੀ ਘੰਟੇ ਜਿਹੜਾ ਹੈਗਾ ਕੰਮ ਕਰ ਸਕਦਾ, ਐਟਲੀਸਟ ਵੀਹ ਘੰਟੇ, ਅਠਾਰਾਂ ਘੰਟੇ ਦਾ ਕੰਮ ਕਰ ਸਕਦਾ, ਹੈ ਨਾ। ਫਿਰ ਇੰਨਾ ਕੁ ਬੰਦੇ ਨੂੰ ਆਪ ਉੱਪਰ ਵੀ ਟਰਸਟ ਹੋਣਾ ਜਿਹੜਾ ਜ਼ਰੂਰੀ ਹੈ। ਹੁਣ ਇੱਕ ਮਿੰਟ ਰੁਕੋ, ਬਾਹਰ ਕੋਈ ਕਸਟਮਰ ਆਇਆ, ਮੈਂ ਉਹਨੂੰ ਦਵਾਈ ਦੇ ਕੇ ਵਾਪਸ ਆਉਂਦਾ ਹੈ। ਹਾਂ, ਤਾਂ ਮੈਂ ਗੱਲ ਕਰਿਆ ਕਰਦਾ ਸੈਲਫ ਐਬਿਲਿਟੀ ਦੀ ਔਰ ਸੈਲਫ ਕੌਨਫੀਡੈਂਸ ਦੀ, ਕਿ ਬੰਦੇ ਨੂੰ ਆਪਣੇ ਆਪ ਦਾ ਪਤਾ ਹੋਣਾ ਚਾਹੀਦਾ ਕਿ ਮੈਂ ਆਪਣੀ ਲਾਈਫ 'ਚ ਕਿਆ ਕਰ ਸਕਦਾ ਔਰ ਕਿਆ ਨਹੀਂ ਕਰ ਸਕਦਾ। ਐਦਾਂ ਨਹੀਂ ਕਿ ਤੁਸੀਂ ਦੇਖੋ, ਵੈਸੇ ਤਾਂ ਬੰਦੇ ਨੂੰ ਪਤਾ ਹੁੰਦਾ ਕਿ ਮੈਂ ਬਿਜ਼ਨਸ ਕਰ ਸਕਦਾ ਕਿ ਨਹੀਂ ਕਰ ਸਕਦਾ, ਔਰ ਇਹ ਵੀ ਪਤਾ ਹੁੰਦਾ ਕਿ ਮੈਂ ਜੌਬ ਕਰ ਸਕਦਾ ਕਿ ਨਹੀਂ ਕਰ ਸਕਦਾ, ਕਿਉਂਕਿ ਮੇਰੇ ਤਾਂ ਸਾਰੇ ਦੋਸਤਾਂ ਨੂੰ ਪਤਾ ਹੀ ਹੈ ਕਿ ਉਹ ਬਿਜ਼ਨਸ ਕਰ ਸਕਦੇ ਔਰ ਕਿ ਨਹੀਂ ਕਰ ਸਕਦੇ, ਕਿਉਂਕਿ ਜਿਹੜੇ ਤਾਂ ਜੌਬ 'ਚ ਲੱਗੇ ਵੇ ਉਹ ਕਹਿੰਦੇ ਕਿ ਅਸੀਂ ਸੈਟਿਸਫਾਈ ਹੈ ਭਾਈ, ਸਾਡਾ ਇਹੀ ਮਕਸਦ ਥਾ। ਹੁਣ ਮਾਨਵ ਦਾ ਵੀ ਇਹੀ ਥਾ ਕਿ ਮੈਂ ਜੌਬ ਕਰਨੀ, ਉਹ ਬਿਜ਼ਨਸ 'ਚ ਜਿਹੜਾ ਹੈਗਾ ਜ਼ਿਆਦਾ ਖੁਸ਼ ਨਹੀਂ ਤਾਂ ਜੌਬ 'ਚ ਖੁਸ਼ ਹੈ। ਚਲੋ ਭਗਵਾਨ ਦੀ ਦਇਆ ਨਾਲ ਉਹ ਜੌਬ ਵੀ ਉਹਨੂੰ ਵਧੀਆ ਮਿਲ ਗਈ ਹੋਈ। ਔਰ ਹਾਂ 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 ਇੱਕ ਗੱਲ ਦੱਸਣ ਦਾ ਤਾਂ ਯਾਦ ਹੀ ਭੁੱਲ ਗਿਆ, ਅੱਜ ਦੋ ਤਰੀਕ ਆ, ਅੱਜ ਤਾਂ ਮਾਨਵ ਦੀ ਫਲਾਈਟ ਹੈ। ਮਾਨਵ ਨੇ ਕੱਲ੍ਹ ਤਿੰਨ ਤਰੀਕ ਨੂੰ ਆ ਜਾਣਾ। ਤਾਂ ਕਿਸੇ ਨੇ ਵੀ ਆਪਣਾ ਏਸੀ ਊਸੀ ਠੀਕ ਕਰਾਉਣਾ ਹੋਵੇ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਮੇਰੇ ਤੋਂ ਮਾਨਵ ਦਾ ਨੰਬਰ ਲੈ ਸਕਦੇ, ਕਿਉਂਕਿ ਉਹਨੇ ਆ ਕੇ ਰੈਸਟ ਰੂਸਟ ਨਹੀਂ ਉਹ ਕਰਦਾ। ਬਹੁਤ ਮਿਹਨਤੀ ਹੈ ਮੇਰਾ ਛੋਟਾ ਭਾਈ, ਆਮ ਪ੍ਰਾਊਡ ਆਫ ਹਿਮ। <laughs> ਤਾਂ ਕਿਆ ਗੱਲ ਕਰਿਆ ਕਰਦੇ ਸੀ ਯਾਰ, ਮੈਨੂੰ ਇੱਕ ਤਾਂ ਟੌਪਿਕ ਚੇਂਜ ਕਰ ਦਿੰਦਾ ਮੈਂ। ਹਾਂ, ਮੇਰੇ ਬਹੁਤ ਸਾਰੇ ਦੋਸਤਾਂ ਦੇ ਪੇਰੈਂਟਸ ਨੇ ਉਹਨਾਂ ਪਰ ਇਸ ਟਾਈਮ ਦਬਾਅ ਬਣਾਇਆ ਕਰਦੇ ਵਿਆਹ ਦਾ, ਕਿ ਮੋਸਟਲੀ ਸਾਰਿਆਂ ਦੀ ਇਹੀ ਪ੍ਰੋਬਲਮ ਕਿ ਸਾਡੇ ਪੇਰੈਂਟਸ ਕਹਿੰਦੇ ਕਿ ਵਿਆਹ ਕਰਾ ਲੈ, ਵਿਆਹ ਕਰਾ ਲੈ, ਵਿਆਹ ਕਰਾ ਲੈ। ਯਾਰ ਹਰ ਇੱਕ ਦੀ ਨਾ ਆਪਣੀਆਂ ਪਲੈਨਿੰਗਸ ਹੁੰਦੀਆਂ। ਹੁਣ ਅਗਲੇ ਕਹਿੰਦੇ ਕਿ ਯਾਰ ਇਸ ਵੇਲੇ ਪੈਸੇ ਸਾਡੇ ਕੋਲ ਹੈ ਨਹੀਂ, ਅਲਟੋ ਖਰੀਦੀ ਵੀ ਅਸੀਂ, ਅਲਟੋ 'ਚ ਘਰ ਵਾਲੀ ਨੂੰ ਨਹੀਂ ਘੁਮਾਉਣਾ, ਉਹ ਕਹਿੰਦੇ ਅਸੀਂ ਆਡੀ 'ਚ ਘੁਮਾਉਣਾ, ਪੰਜ ਸਾਲ ਬਾਅਦ ਕਰਾ ਲੈਣਾ ਵਿਆਹ। ਹਲੇ ਉਮਰ ਵੈਸੇ ਮੈਂ ਪੇਰੈਂਟਸ ਨੂੰ ਦੱਸ ਦੇਵਾਂ ਕਿ ਪੱਚੀ ਛੱਬੀ ਦੀ ਉਮਰ ਕੋਈ ਬਹੁਤ ਜ਼ਿਆਦਾ ਨਹੀਂ ਹੁੰਦੀ। ਅਗਰ ਤੁਸੀਂ ਸਲਾਹ ਲੈਣੀ ਤਾਂ ਮੇਰੇ ਪਾਪਾ ਔਰ ਮੰਮੀ ਤੋਂ ਲੈ ਲਓ, ਬਹੁਤ ਸਮਝਦਾਰ, ਉਹਨਾਂ ਨੂੰ ਦੱਸ ਦੇਣਾ ਕਿ ਇਹ ਉਮਰ ਜਿਹੜੀ ਹੈਗੀ ਸਹੀ ਨਹੀਂ ਹੈਗੀ ਵਿਆਹ ਕਰਾਉਣੇ ਦੀ। ਤੁਸੀਂ ਅਗਰ ਪੱਚੀ ਛੱਬੀ ਦੀ ਉਮਰ 'ਚ ਆਪਣੇ ਪੈਰਾਂ 'ਤੇ ਖੜ੍ਹੇ ਹੈ, ਵਧੀਆ ਤੁਹਾਡੀ ਸੇਵਿੰਗਸ ਹੈਗੀ ਤਾਂ ਤੁਸੀਂ ਕਰਾ ਸਕਦੇ, ਅਗਰ ਤੁਹਾਡੀਆਂ ਸੇਵਿੰਗਸ ਨਹੀਂ ਹੈਗੀਆਂ ਤਾਂ ਨਹੀਂ ਕਰਾ ਸਕਦੇ। ਔਰ ਇੱਕ ਗੱਲ ਹੋਰ, ਇੱਕ ਐਡਵਾਈਸ ਮੈਂ ਤੁਹਾਨੂੰ ਬੱਚਿਆਂ ਨੂੰ ਬੱਚਿਆਂ ਨੂੰ ਜਾਂ ਮੇਰੀ ਉਮਰ ਦੇ ਜਿਹੜੇ ਦੇਖੇ ਕਰਦੇ ਜਾਂ ਜਿਹੜੇ ਕੁਆਰੇ ਆ ਉਹਨਾਂ ਨੂੰ ਦੇਣਾ ਚਾਹੁੰਦਾ ਕਿ ਅੱਜ ਕੱਲ੍ਹ ਪਤਾ ਕਿਆ ਹੈ ਕਿ ਤੁਸੀਂ ਜਦ ਮੰਨ ਲਓ ਤੁਹਾਡਾ ਕਿਸੇ ਨਾਲ ਵਿਆਹ ਫਿਕਸ ਹੁੰਦਾ, ਅਰੇਂਜ ਮੈਰਿਜ ਹੁੰਦੀ, ਵਿਆਹ ਤੋਂ ਪਹਿਲਾਂ ਤੁਹਾਨੂੰ ਨਾ ਆਪਣੇ ਜਿਹੜਾ ਬੈਟਰ ਹਾਫ ਹੈਗਾ, ਜਿਹੜਾ ਇਨ ਫਿਊਚਰ ਬੈਟਰ ਹਾਫ ਤੁਸੀਂ ਕਹਿ ਸਕਦੇ, ਉਹਦੇ ਨਾਲ ਕੁਝ ਟੈਸਟ ਕਰਾਉਣੇ ਬਹੁਤ ਜ਼ਰੂਰੀ ਹੈਗੇ। ਇੱਕ ਤਾਂ ਵਾਇਰਲ ਮਾਰਕਰ, ਵਾਇਰਲ ਮਾਰਕਰ 'ਚ ਹੁੰਦਾ H B S A G, H C V ਮਤਲਬ ਕਾਲਾ ਪੀਲੀਆ, ਐਚ ਆਈ ਵੀ ਵਗੈਰਾ, ਔਰ ਕੁਛ ਜਿਹੜੇ L F T, K F T, common full body profile ਹੁੰਦਾ ਹੀ ਹੈ, ਉਹ ਜ਼ਰੂਰ ਕਰਾ ਲਿਆ ਕਰੋ, ਕਿਉਂਕਿ ਫਿਰ ਬਾਅਦ 'ਚ ਨਾ ਬੜੀਆਂ ਦਿੱਕਤਾਂ ਆਉਂਦੀਆਂ। ਹੁਣ ਸਾਡੇ ਕੋਲ ਕਈ ਪੇਸ਼ੈਂਟ ਇੱਦਾਂ ਦੇ ਆਉਂਦੇ ਜਿਹੜੇ ਬੋਲਦੇ, ਭਾਜੀ ਯਾਰ ਅਸੀਂ ਤਾਂ ਫਸ ਗਏ ਵਿਆਹ ਕਰਾ ਕੇ ਇੱਦਾਂ। ਕਈ ਕੋਈ ਮਤਲਬ ਕਿ ਕੁੜੀ ਨੂੰ ਦਿੱਕਤ ਹੁੰਦੀ, ਕਈ ਜਗ੍ਹਾ ਮੁੰਡੇ ਨੂੰ ਦਿੱਕਤ ਹੁੰਦੀ, ਔਰ ਵਿਆਹ ਵੇਲੇ ਗੱਲ ਨਹੀਂ ਕਰਦੇ, ਫਿਰ ਬਾਅਦ 'ਚ ਪ੍ਰੋਬਲਮਸ ਆਉਂਦੀਆਂ, ਕਈਆਂ ਨੂੰ ਸੀਜ਼ਰ, ਕਈਆਂ ਨੂੰ ਚੱਕਰ, ਮਤਲਬ ਦੌਰੇ ਦੂਰੇ ਪੈਂਦੇ, ਬਹੁਤ ਕੁਝ ਹੁੰਦਾ ਅੱਜ ਕੱਲ੍ਹ ਤਾਂ। ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਮੇਰੀ ਫੀਲਡ ਇੱਦਾਂ ਦੀ ਹੈ ਨਾ, ਇੱਦਾਂ ਇੱਦਾਂ ਦੇ ਕੇਸਿਸ ਆਉਂਦੇ ਕਿ ਤੁਸੀਂ ਗੱਲ ਛੱਡ ਦਿਓ। ਔਰ ਹਾਂ, ਮੈਂ ਫਿਰ ਟੌਪਿਕ ਤੋਂ ਭਟਕ ਗਿਆ ਨਾ। ਅੱਜ ਦਾ ਟੌਪਿਕ ਸਿਰਫ ਇਹੀ ਹੈ ਕਿ ਮੈਂ ਪੇਰੈਂਟਸ ਨੂੰ ਦੱਸਣਾ ਚਾਹੁੰਦਾ ਕਿ ਆਪਣੇ ਬੱਚਿਆਂ ਉੱਪਰ ਪ੍ਰੈਸ਼ਰ ਨਾ ਪਾਓ। ਬਹੁਤ ਲੋਕ ਤਾਂ ਮਤਲਬ ਬਹੁਤ ਮੇਰੇ ਦੋਸਤ ਤਾਂ ਮੈਨੂੰ ਇਹ ਬੋਲਦੇ ਕਿ ਯਾਰ ਮੇਰਾ ਕਈ ਵਾਰੀ ਮਨ ਕਰਦਾ ਕਿ ਮੈਂ ਸੁਸਾਈਡ ਕਰ ਲਵਾਂ। ਕਿਆ ਕਰ ਲੈਣਾ ਅਗਰ ਤੁਹਾਡਾ ਇੱਕੋ ਹੀ ਮੁੰਡਾ ਹੈ ਜਾਂ ਦੋ ਮੁੰਡੇ ਵੀ ਹੈ ਜਾਂ ਤਿੰਨ ਵੀ ਹੈ, ਹਰ ਇੱਕ ਦੀ ਆਪਣੀ ਜਗ੍ਹਾ ਹੁੰਦੀ ਨਾ। ਪਿਆਰ ਕਰਦੇ ਨਾ ਆਪਣੇ ਬੱਚਿਆਂ ਨੂੰ, ਤਾਂ ਉਹਨਾਂ ਪਰ ਇੰਨਾ ਜ਼ਿਆਦਾ ਪ੍ਰੈਸ਼ਰ ਨਾ ਪਾਓ। ਜਿੱਦਾਂ ਉਹ ਕਹਿੰਦੇ ਉਹਨਾਂ ਦੀ ਗੱਲ ਮੰਨ ਲਓ। ਉਹਨਾਂ ਨੇ ਮਤਲਬ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈ ਨਾ, ਉਹ ਪੂਰੀ ਪਲੈਨਿੰਗ ਨਾਲ ਚੱਲਦੀ। ਇਹ ਪਿਛਲੀ ਜਨਰੇਸ਼ਨ ਵਾਂਗੂ ਨਹੀਂ ਹੈ ਕਿ ਪਾਪਾ ਨੇ ਬੋਲਤਾ ਵਿਆਹ ਕਰਾ ਲੈ ਤਾਂ ਕਿਆ ਕਰਾ ਲੈ, ਇੱਦਾਂ ਨਹੀਂ ਹੈ। ਅੱਜ ਕੱਲ੍ਹ ਸਾਡੀ ਵਾਲੀ ਜਨਰੇਸ਼ਨ ਬਹੁਤ ਕਾਈਂਡ ਹੈ, ਸਾਰਿਆਂ ਦੀ ਹੈਲਪ ਕਰਦੀ। ਮੈਨੂੰ ਇੱਦਾਂ ਲੱਗਦਾ ਨਾ ਕਿ ਮੇਰੇ ਪਾਪਾ ਉਹਨਾਂ ਦੀ ਜਨਰੇਸ਼ਨ ਨਾਲ ਤੋਂ ਸਾਡੀ ਜਨਰੇਸ਼ਨ ਜ਼ਿਆਦਾ ਵਧੀਆ, ਐਵੇਂ ਬਦਨਾਮ ਕੀਤੀ ਵੀ ਕੁਛ ਕੁ ਲਫੰਗਿਆਂ ਕਰਕੇ ਕਿ ਜਿਹੜੇ ਘੁੰਮਦੇ ਫਿਰਦੇ, ਲੜਦੇ ਝਗੜਦੇ। ਮੈਂ ਵੀ ਉਹਨਾਂ ਚੋਂ ਇੱਕ ਥਾ ਕਿਸੇ ਟਾਈਮ, ਮੈਂ ਵੀ ਲੜਦਾ ਝਗੜਦਾ ਥਾ, ਪਰ ਕੰਮ ਲੜਿਆ ਝਗੜਿਆ, ਪਰ ਅਸੀਂ ਕਦੀ ਕਿਸੇ ਦੀ ਕੁੜੀਆਂ ਨਹੀਂ ਛੇੜੀਆਂ, ਕਦੀ ਕੋਈ ਨਸ਼ਾ ਪੱਤਾ ਨਹੀਂ, ਈਵਨ ਕਿ ਚਾਹ ਤੱਕ ਨਹੀਂ ਮੈਂ ਪੀਂਦਾ। ਬੀਅਰ, ਦਾਰੂ ਜਾਂ ਹੋਰ ਨਸ਼ੇ ਤਾਂ ਬਾਅਦ ਦੀ ਗੱਲ ਹੈ। ਯੂਥ ਨੂੰ ਵੀ ਮੇਰੀ ਇਹੀ ਸਲਾਹ ਹੈ, ਨਸ਼ੇ ਤੋਂ ਜਿੰਨਾ ਦੂਰ ਹੋ ਸਕਦੇ ਉਨਾ ਦੂਰ ਰਹੋ। ਔਰ ਪੇਰੈਂਟਸ ਨੂੰ ਵੀ ਮੇਰੀ ਇਹੀ ਸਲਾਹ ਹੈ ਕਿ ਹਰ ਇੱਕ ਡਿਸੀਜਨ 'ਚ ਨਾ ਆਪਣੇ ਬੱਚਿਆਂ ਦਾ ਸਾਥ ਦਿਆ ਕਰੋ, ਜਿੱਦਾਂ ਕਿ ਮੇਰੇ ਪੇਰੈਂਟਸ ਨੇ ਦਿੱਤਾ। ਮੈਂ ਉਹਨਾਂ ਨੂੰ ਪਾਪਾ ਨੂੰ ਬੋਲਿਆ ਕਿ ਪਾਪਾ ਤੁਸੀਂ ਕਰਿਆਨੇ ਦੀ ਦੁਕਾਨ ਕਰੋ ਬੰਦ ਔਰ ਮੈਂ ਇੱਥੇ ਮੈਡੀਕਲ ਸਟੋਰ ਖੋਲ੍ਹਣਾ, ਤਾਂ ਮੇਰੇ ਪਾਪਾ ਨੇ ਮੇਰਾ ਡਿਸੀਜਨ ਜਿਹੜਾ ਹੈਗਾ ਮੰਨਿਆ। ਉਹਨਾਂ ਨੇ ਬੋਲਿਆ ਠੀਕ ਹੈ ਭਾਈ, ਜਿੱਦਾਂ ਤੈਨੂੰ ਠੀਕ ਲੱਗੇ, ਕਿ ਸਾਨੂੰ ਤੇਰੇ ਤੇ ਟਰਸਟ ਹੈ। ਮੇਰੀ ਮੰਮੀ ਨੂੰ ਤਾਂ ਮੇਰੇ ਤੇ ਅੱਖਾਂ ਬੰਦ ਕਰਕੇ ਟਰਸਟ ਹੈ, ਔਰ ਮੇਰਾ ਵੀ ਫਿਰ ਇਹੀ ਫਰਜ਼ ਬਣਦਾ ਸੀ ਕਿ ਮੈਂ ਉਹਨਾਂ ਦਾ ਜਿਹੜਾ ਟਰਸਟ ਹੈਗਾ ਨਾ ਉਹਨੂੰ ਤੋੜਾਂ ਨਾ। ਮੇਰੇ ਕੋਲ ਨਾ ਬਿਜ਼ਨਸ ਚਲਾਉਣ ਨਾਲੋਂ ਕੋਈ ਹੋਰ ਆਪਸ਼ਨ ਥੀ ਨਹੀਂ, ਮਤਲਬ ਬਿਜ਼ਨਸ ਚਲਾਉਣ ਤੋਂ ਇਲਾਵਾ ਮੇਰੇ ਕੋਲ ਪਿੱਛੇ ਮੁੜਨੇ ਤੋਂ ਨਹੀਂ। ਇਸ ਕਰਕੇ ਮੈਂ ਜਿਹੜੀ ਹੈਗੀ ਨਾ ਚੌਵੀ ਆਵਰ ਸਰਵਿਸ ਇੱਥੇ ਸ਼ੁਰੂ ਦਿੱਤੀ ਕਿ ਮੇਰੇ ਨਾਲ ਹੋਰ ਜ਼ਿਆਦਾ ਕਸਟਮਰ ਜੁੜਨ ਔਰ ਕੋਈ ਦਵਾਈ ਤੋਂ ਆਵਾਜ਼ਾਰ ਨਾ ਰਹੇ। ਅਗਰ ਕਿਸੇ ਨੂੰ ਰਾਤ ਨੂੰ ਤਿੰਨ ਵਜੇ ਵੀ ਦਵਾਈ ਦੀ ਲੋੜ ਹੈਗੀ ਤਾਂ ਉਹ ਦਵਾਈ ਮੈਂ ਉਹਨੂੰ ਪ੍ਰੋਵਾਈਡ ਕਰਾ ਸਕਾਂ। ਉਹਦੇ ਨਾਲ ਨਾਲ ਪਹਿਲੇ ਇੱਕ ਦੋ ਸਾਲ ਤਾਂ ਮੇਰੇ ਕੋਲੋਂ ਕੁਛ ਨਹੀਂ ਹੋਇਆ, ਫਿਰ ਦੋ ਸਾਲ ਤੋਂ ਬਾਅਦ ਦੇਖੋ ਹੁਣ ਮੈਂ ਜਿੰਮ ਵੀ ਜਾ ਰਿਹਾ ਪ੍ਰੋਪਰ, ਆਪਣਾ ਜਿਹੜੇ ਮੇਰੇ ਸ਼ੌਂਕ ਹੈ ਪੂਰੇ ਕਰ ਰਿਹਾ। ਇੱਕ ਮੇਰੇ ਤੋਂ ਸਿੰਗਿੰਗ ਵਾਲਾ ਸ਼ੌਂਕ ਨਹੀਂ ਪੂਰਾ ਕਰ ਹੋਇਆ, ਉਹਦੇ ਲਈ ਥੋੜ੍ਹਾ ਜ਼ਿਆਦਾ ਟਾਈਮ ਚਾਹੀਦਾ, ਪਰ ਲੇਕਿਨ ਉਹ ਵੀ ਮੈਂ ਹਾਲੇ ਹਾਰ ਨਹੀਂ ਮੰਨੀ, ਕਰਾਂਗਾ ਜ਼ਰੂਰ, ਕਰਾਂਗਾ, ਕਰਾਂਗਾ, ਕਰਾਂਗਾ। ਔਰ ਹੋਰ ਕਿਆ ਗੱਲਾਂ ਕਰਨੀ ਥੀ ਅੱਜ ਮੈਂ ਤੁਹਾਡੇ ਨਾਲ?
ਬਹੁਤ ਸਾਰੀਆਂ ਗੱਲਾਂ ਕਰ ਲਈਆਂ ਨਾ। ਤਾਂ ਬੱਚੇ ਤਾਂ ਚਲੋ ਹਲੇ ਜਿਹੜੇ ਟੈਂਥ ਕਲਾਸ ਤੋਂ ਨੀਚੇ ਆ, ਉਹ ਤਾਂ ਹਲੇ ਮਜ਼ੇ ਕਰੋ। ਸਕੂਲ ਲਾਈਫ 'ਚ ਜਿੰਨੇ ਮਜ਼ੇ ਕਰ ਸਕਦੇ ਕਰੋ, ਕਾਲਜ ਲਾਈਫ 'ਚ ਜਿੰਨੇ ਮਜ਼ੇ ਕਰ ਸਕਦੇ ਕਰੋ। ਪੜ੍ਹਨਾ ਵੀ ਜ਼ਰੂਰੀ ਹੈ ਔਰ ਮਜ਼ੇ ਕਰਨੇ ਵੀ ਜ਼ਰੂਰੀ ਹੈ, ਕਿਉਂਕਿ ਉਸ ਤੋਂ ਬਾਅਦ ਤਾਂ ਨਾ ਮੈਂ ਤੁਹਾਨੂੰ ਸੱਚੀ ਕਹਿ ਰਿਹਾ, ਮਜ਼ੇ ਕਰਨੇ ਦਾ ਤੁਹਾਨੂੰ ਕੋਈ ਮੌਕਾ ਨਹੀਂ ਮਿਲਣਾ, ਕੋਈ ਮੌਕਾ ਨਹੀਂ ਮਿਲਣਾ। ਅਗਰ ਤੁਸੀਂ ਬਿਜ਼ਨਸ ਵੀ ਕਰੋਗੇ ਤਾਂ ਵੀ ਕੋਈ ਮੌਕਾ ਨਹੀਂ ਮਿਲਣਾ, ਜੋਬ ਵੀ ਕਰੋਗੇ ਤਾਂ ਵੀ ਕੋਈ ਮੌਕਾ ਨਹੀਂ ਮਿਲਣਾ। ਪੈਸੇ ਤਾਂ ਤੁਹਾਡੇ ਕੋਲ ਬਹੁਤ ਸਾਰੇ ਆ ਜਾਣੇ, ਜੋਬ ਕਰੋਗੇ, ਬਿਜ਼ਨਸ ਕਰੋਗੇ, ਆ ਹੀ ਜਾਣੇ ਮਜ਼ੇ ਕਰਨੇ ਜੋਗੇ, ਪਰ ਤੁਹਾਡੇ ਕੋਲ ਟਾਈਮ ਨਹੀਂ ਰਹਿਣਾ। ਔਰ ਟਾਈਮ ਵੀ ਰਿਹਾ ਨਾ ਤਾਂ ਵੀ ਉਹ ਮਜ਼ਾ ਨਹੀਂ ਆਉਣਾ ਜਿਹੜਾ ਜਵਾਨੀ 'ਚ ਮਜ਼ਾ ਆਉਂਦਾ। ਤਾਂ ਬਸ ਅੱਜ ਮੇਰੇ ਕੋਲ ਕੁਛ ਵਲੌਗ ਥਾ ਨਹੀਂ, ਔਰ ਮੈਂ ਸੋਚਿਆ ਕਿ ਅੱਜ ਇਹ ਗੱਲ ਪਰ ਜਿਹੜਾ ਹੈਗਾ ਵੀਡੀਓ ਬਣਾਉਣੀ ਬਹੁਤ ਜ਼ਰੂਰੀ ਹੈ। ਔਰ ਐਟ the and ਮੈਂ ਸਾਰਿਆਂ ਨੂੰ, ਪੇਰੈਂਟਸ ਨੂੰ ਇਹੀ ਕਹੂੰਗਾ, ਆਪਣੇ ਬੱਚਿਆਂ 'ਪਰ ਪ੍ਰੈਸ਼ਰ ਨਾ ਪਾਓ, ਨਾ ਪਾਓ, ਨਾ ਪਾਓ। ਤੁਸੀਂ ਸੋਚ ਨਹੀਂ ਸਕਦੇ ਕਿ ਤੁਹਾਡੇ ਬੱਚੇ ਕਿਹੜੇ ਕਿਹੜੇ ਪ੍ਰੈਸ਼ਰ ਤੋਂ ਗੁਜ਼ਰਿਆ ਕਰਦੇ ਔਰ ਉਹ ਤੁਹਾਡੇ ਨਾਲ ਗੱਲਾਂ ਸ਼ੇਅਰ ਨਹੀਂ ਕਰ ਸਕਦੇ। ਇੱਦਾਂ ਇੱਦਾਂ ਦੇ ਪ੍ਰੈਸ਼ਰ ਹੁੰਦੇ। ਔਰ ਪਤਾ ਨਹੀਂ ਤੁਸੀਂ ਆਪਣੀ ਜਵਾਨੀ 'ਚ ਇੱਦਾਂ ਦੇ ਬਰਡਨ ਕਦੀ ਲਿਆ, ਇੱਦਾਂ ਦੇ ਪ੍ਰੈਸ਼ਰ ਸਹੇ ਜਾਂ ਨਹੀਂ। ਹੁਣ ਜ਼ਮਾਨਾ ਕੁਛ ਹੋਰ ਗਾ, ਹੁਣ ਇੱਕ ਪ੍ਰੈਸ਼ਰ ਨਹੀਂ ਹੁੰਦਾ। ਹੁਣ ਬ- ਤੁਹਾਡੇ ਬੱਚਿਆਂ ਪਰ ਆਫਿਸ ਦਾ ਪ੍ਰੈਸ਼ਰ, ਤੁਹਾਡੇ ਬਿਜ਼ਨਸ ਦਾ ਪ੍ਰੈਸ਼ਰ। ਆਮ ਸੋ ਲੱਕੀ ਕਿ ਮੈਨੂੰ ਇੰਨੇ ਵਧੀਆ ਮੋਮ ਡੈਡ ਮਿਲੇ। ਮੇਰੀ ਮੰਮੀ ਕਦੇ ਮੈਨੂੰ ਕੰਮ 'ਚ ਤੰਗ ਨਹੀਂ ਕਰਦੇ। ਕਦੇ ਕੋਈ ਮੰਨ ਲਓ ਫੋਨ ਵੀ ਕਰੂੰਗੇ ਨਾ ਤਾਂ ਮੰਮੀ ਬਾਅਦ 'ਚ ਕਾਲ ਕਰਦਾ, ਤਾਂ ਹਾਂ ਠੀਕ ਹੈ ਬੇਟੇ, ਬਾਅਦ 'ਚ ਕਰ ਲਈਂ। ਮਤਲਬ ਇੰਨੇ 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 ਵਧੀਆ ਪੇਰੈਂਟਸ ਮਿਲੇ ਔਰ ਇੰਨੇ ਵਧੀਆ ਮੈਨੂੰ ਰਿਸ਼ਤੇਦਾਰ ਮਿਲੇ। ਤਾਂ ਚਲੋ ਇੱਥੇ ਹੀ ਕਰਦੇ ਅਸੀਂ ਅੱਜ ਦੇ ਵਲੌਗ, ਨਹੀਂ ਕਹਿ ਸਕਦੇ, ਅੱਜ ਦੀ ਵੀਡੀਓ ਦੀ ਸਮਾਪਤੀ। I hope ਤੁਹਾਨੂੰ ਸਾਰਿਆਂ ਨੂੰ ਮੇਰੀਆਂ ਗੱਲਾਂ ਵਧੀਆ ਲੱਗੀਆਂ ਹੋਣੀਆਂ। ਅਗਰ ਵਧੀਆ ਲੱਗੀਆਂ ਨਾ ਤਾਂ ਆਪਣੇ ਮੋਮ ਡੈਡ ਨਾਲ ਜ਼ਰੂਰ ਸ਼ੇਅਰ ਕਰਿਓ, ਅਗਰ ਲੱਗਦਾ ਤੁਹਾਨੂੰ ਕਿ ਉਹਨਾਂ ਨਾਲ ਸ਼ੇਅਰ ਕਰਨੀ ਚਾਹੀਦੀ, ਨਹੀਂ ਤਾਂ ਨਾ ਕਰਿਓ। ਅਗਰ ਤੁਹਾਡੇ ਮੋਮ ਡੈਡ ਮੇਰੇ ਵਰਗੇ, ਸਾਡਾ ਬਾਪੂ ਹੈਗਾ ਥੋੜ੍ਹਾ ਜਿਹਾ ਕੱਬੇ ਸੁਭਾਅ ਦਾ, ਲੇਕਿਨ ਮੇਰੀ ਜਿਹੜੀ ਮੰਮੀ ਹੈਗੀ ਨਾ ਉਹ ਤਾਂ ਬਹੁਤ ਹੀ ਵਧੀਆ, ਬਹੁਤ ਹੀ ਵਧੀਆ। ਪਾਪਾ ਵੀ ਬਹੁਤ ਵਧੀਆ, ਇਹ ਨਾ ਕਿ ਮੇਰੀ ਐਵੇਂ ਨਾ ਲੜਾਈ ਪਵਾ ਦਿਓ ਪਾਪਾ ਮੇਰੇ ਨਾਲ, ਫਿਰ ਤੁਸੀਂ ਲੜਿਓ ਨਾ ਕਿ ਮੰਮੀ ਨੂੰ ਵਧੀਆ ਕਹਤਾ। ਮੇਰੇ ਪਾਪਾ ਵੀ ਬਹੁਤ ਵਧੀਆ ਹੈਗੇ, ਬਸ ਇਹ ਕਦੀ ਕਦੀ ਮੇਰੇ ਨਾਲ ਲੜਾਈ ਹੋ ਜਾਂਦੀ ਪਾਪਾ ਦੀ, ਔਰ ਉਹ ਜ਼ਰੂਰੀ ਵੀ ਹੈ। ਦੇਖੋ ਜਿੱਥੇ ਦੋ ਭਾਂਡੇ ਹੁੰਦੇ ਖੜਕਦੇ ਤਾਂ ਹੈ ਹੀ ਹੈ। ਔਰ ਨਾਲੇ ਗੱਲ ਪਤਾ ਕਿਆ ਹੈ, ਇੱਕ ਜੰਗਲ 'ਚ ਜਿਹੜੇ ਦੋ ਸ਼ੇਰ ਹੈਗੇ ਨਾ ਉਹ ਰਹਿ ਨਹੀਂ ਸਕਦੇ, ਪਰ ਅਸੀਂ ਤਾਂ ਕਾਫੀ ਟਾਈਮ ਦੇ ਰਿਹਾ ਕਰਦੇ। ਸਾਡਾ ਬਾਪੂ ਵੀ ਸ਼ੇਰ ਤੇ ਅਸੀਂ ਵੀ ਸ਼ੇਰ। ਤਾਂ bye, good night, take care, love you all, Radhe Radhe.